ਦੋਸਤੋ, ਪੇਸ਼ ਕਰਨ ਲੱਗਾ ਸੇਵਾ ਤੇ ਲਿਖੀ ਹੋਈ ਇੱਕ ਛੋਟੀ ਜਿਹੀ ਰਚਨਾ, ਜੋ ਗੁਰੂ ਅਮਰਦਾਸ ਪਾਤਸ਼ਾਹ ਦੀ ਸੇਵਾ ਨੂੰ ਮੁੱਖ ਰੱਖਦਿਆਂ ਹੋਇਆਂ ਲਿਖੀ ਹੈ। ਸੇਵਾ ਨਿਸ਼ਕਾਮ ਹੋਵੇ ਬਿਨਾਂ ਕਾਮਨਾ ਤੋਂ, ਅਜਿਹੀ ਕੀਤੀ ਹੋਈ ਸੇਵਾ ਜਦੋਂ ਫਲਦੀ ਹੈ, ਸਭੇ ਘਾਟਾਂ ਫਿਰ ਪੂਰੀਆਂ ਹੋ ਜਾਂਦੀਆਂ ਨੇ, ਰਹਿੰਦੀ ਘਾਟ ਨਾ ਕਿਸੇ ਵੀ ਫਿਰ ਗੱਲ ਦੀ ਹੈ। ਵਿੱਚ ਸੇਵਾ ਦੇ ਐਨੀ ਪਾਵਰ ਵੇਖੀ ਹੈ ਜੀ, ਸੇਵਾ ਸੇਵਾਦਾਰ ਨੂੰ ਤਖ਼ਤ ਬਿਠਾ ਦਿੰਦੀ। ਕਿਸ ਕਿਸਮਤ ਦੀ ਗੱਲ ਤੂੰ ਕਰੇ ਪੱਡਿਆ, ਸੇਵਾ ਕਿਸਮਤਾਂ ਕਿਸਮਤਾਂ ਸਭ ਪਲਟਾ ਦਿੰਦੀ। ਜਿਸ ਨੂੰ ਅਮਰੂ ਨਿਥਾਵਾਂ ਕਹਿ ਮਾਰੇ ਮਿਹਣੇ ਜਲਾਹੀ, ਜਿਸ ਨੂੰ ਅਮਰੂ ਨਿਥਾਵਾਂ ਕਹਿ ਮਾਰੇ ਮਿਹਣੇ ਜਲਾਹੀ, ਸੇਵਾ ਨਿਥਾਵਿਆਂ ਦਾ ਥਾਂ ਹੈ ਬਣਾ ਦਿੰਦੀ। ਐਸਾ ਸੇਵਾ ਨੂੰ ਫਲ ਹੈ ਜਦ ਲੱਗਿਆ ਜੀ, ਸੇਵਾ 12 ਵਾਰ ਝੋਲੀ 'ਚ ਪਵਾ ਦਿੰਦੀ। ਤਖ਼ਤ ਬਿਠਾ ਕੇ ਬਣਾ ਤੀਜੇ ਪਾਤਸ਼ਾਹ ਜੀ, ਸੇਵਾ ਅਮਰਦਾਸ ਜੀ ਨੂੰ ਅਮਰਦਾਸ ਗੁਰੂ ਹੈ ਬਣਾ ਦਿੰਦੀ, ਅਮਰਦਾਸ ਗੁਰੂ ਹੈ ਬਣਾ ਦਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।